ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਅਸੀਂ ਗੱਲ ਕਰਾਂਗੇ ਭਗਤ ਕਬੀਰ ਜੀ ਬਾਰੇ। ਭਗਤ ਕਬੀਰ ਜੀ ਦੀ ਮੱਤ ਬਹੁਤ ਉੱਚੀ ਸੀ। ਹਰ ਵੇਲੇ ਨਾਮ ਜਪਦੇ ਰਹਿੰਦੇ ਸੀ, ਨਾਮ ਵਿੱਚ ਰੁੱਝੇ ਰਹਿੰਦੇ ਸੀ। ਤੇ ਭਗਤ ਕਬੀਰ ਜੀ ਦੀ ਜਿਹੜੀ ਘਰਵਾਲੀ ਸੀ ਮਾਤਾ ਲੋਈ ਜੀ, ਭਾਵ ਕਿ ਮਾਈ ਲੋਈ ਜੀ, ਇਹਨਾਂ ਦੀ ਵੀ ਮੱਤ ਬੜੀ ਉੱਚੀ ਸੀ। ਇਹ ਵੀ ਬੜੇ ਭਗਤੀ ਭਾਵਨਾ ਵਾਲੇ ਸੀ, ਬੜੇ ਆਗਿਆਕਾਰ ਸੀ। ਇੱਕ ਦਿਨ ਕੀ ਹੋਇਆ, ਭਗਤ ਕਬੀਰ ਜੀ ਆਪਣੇ ਘਰ ਵੱਲ ਆ ਰਹੇ ਸੀ। ਭਗਤ ਕਬੀਰ ਜੀ ਕੀ ਵੇਖਦੇ ਨੇ, ਰਸਤੇ ਵਿੱਚ ਸੋਨੇ ਦੀਆਂ ਮੋਹਰਾਂ ਖਿਲਰੀਆਂ ਹੋਈਆਂ ਸੀ। ਭਗਤ ਕਬੀਰ ਜੀ ਸੋਚਣ ਲੱਗੇ ਕਿ ਇਹ ਸੋਨੇ ਦੀਆਂ ਮੋਹਰਾਂ ਪਤਾ ਨਹੀਂ ਕਿਸ ਦੀਆਂ ਹੋਣਗੀਆਂ। ਹੁਣ ਇਹ ਨਹੀਂ ਪਤਾ ਕਿ ਇਹ ਜੋ ਕਮਾਈ ਹੈ ਇਹ ਹੱਕ ਹਲਾਲ ਦੀ ਹੈ ਜਾਂ ਫਿਰ ਪਾਪ ਦੀ ਕਮਾਈ ਹੈ। ਫਿਰ ਭਗਤ ਕਬੀਰ ਜੀ ਸੋਚਣ ਲੱਗੇ ਕਿ ਇਹਨਾਂ ਮੋਹਰਾਂ ਤੇ ਮੇਰਾ ਕੋਈ ਹੱਕ ਨਹੀਂ, ਕਿਉਂਕਿ ਇਹ ਮੇਰੀ ਕਮਾਈ ਨਹੀਂ ਹਨ। ਫਿਰ ਭਗਤ ਕਬੀਰ ਜੀ ਨੇ ਕੀ ਕੀਤਾ, ਉਹਨਾਂ ਸੋਨੇ ਦੀਆਂ ਮੋਹਰਾਂ ਉੱਤੇ ਮਿੱਟੀ ਪਾ ਦਿੱਤੀ। ਮਿੱਟੀ ਪਾ ਕੇ ਉਹ ਆਪਣੇ ਘਰ ਵਾਪਸ ਆ ਗਏ। ਤੇ ਭਗਤ ਕਬੀਰ ਜੀ ਮਾਈ ਲੋਈ ਨੂੰ ਕਹਿਣ ਲੱਗੇ, ਹੇ ਲੋਈ, ਸਾਡੀ ਹੁਣ ਮੱਤ ਬਹੁਤ ਉੱਚੀ ਹੋ ਗਈ ਹੈ, ਸਾਡੀ ਸੁਰਤ ਬੜੀ ਸੁੱਚੀ ਹੋ ਗਈ ਹੈ ਤੇ ਮੱਤ ਬੜੀ ਉੱਚੀ ਹੋ ਗਈ ਹੈ। ਸਾਡੇ ਵਾਸਤੇ ਹੁਣ ਸੋਨਾ ਅਤੇ ਮਿੱਟੀ ਇਹ ਦੋਨੋਂ ਇੱਕ ਬਰਾਬਰ ਨੇ। ਅੱਜ ਸਾਨੂੰ ਰਸਤੇ ਵਿੱਚ ਸੋਨੇ ਦੀਆਂ ਮੋਹਰਾਂ ਮਿਲੀਆਂ ਸੀ, ਪਰ ਅਸੀਂ ਉਹਨਾਂ ਮੋਹਰਾਂ ਉੱਤੇ ਮਿੱਟੀ ਪਾ ਦਿੱਤੀ। ਅਸੀਂ ਉਹ ਮੋਹਰਾਂ ਘਰੇ ਨਹੀਂ ਲਿਆਂਦੀਆਂ, ਉਹਨਾਂ ਮੋਹਰਾਂ ਉੱਤੇ ਮਿੱਟੀ ਪਾ ਕੇ ਆ ਗਏ। ਸਾਡੇ ਵਾਸਤੇ ਹੁਣ ਸੋਨਾ ਅਤੇ ਮਿੱਟੀ ਇੱਕ ਬਰਾਬਰ ਹਨ। ਜਦੋਂ ਮਾਈ ਲੋਈ ਜੀ ਨੇ ਭਗਤ ਕਬੀਰ ਜੀ ਦੀ ਇਹ ਗੱਲ ਸੁਣੀ ਤਾਂ ਮਾਈ ਲੋਈ ਜੀ ਕਹਿਣ ਲੱਗੇ ਕਿ ਫਿਰ ਤੁਹਾਨੂੰ ਉਹਨਾਂ ਮੋਹਰਾਂ ਉੱਤੇ ਮਿੱਟੀ ਪਾਉਣ ਦੀ ਕੀ ਲੋੜ ਸੀ, ਕਿਉਂਕਿ ਤੁਹਾਡੇ ਵਾਸਤੇ ਤਾਂ ਉਹ ਮਿੱਟੀ ਹੀ ਸੀ ਮਿੱਟੀ ਹੀ ਸੀ, ਫਿਰ ਤੁਹਾਨੂੰ ਉਹਨਾਂ ਮੋਹਰਾਂ ਉੱਤੇ ਮਿੱਟੀ ਪਾਉਣ ਦੀ ਕੀ ਲੋੜ ਸੀ। ਇਸ ਪ੍ਰਕਾਰ ਮਾਈ ਲੋਈ ਜੀ ਦੀ ਮੱਤ ਵੀ ਬੜੀ ਉੱਚੀ ਸੀ, ਇਹ ਵੀ ਬੜੇ ਭਗਤੀ ਭਾਵਨਾ ਵਾਲੇ ਸੀ। ਜੇਕਰ ਇਹਨਾਂ ਨੂੰ ਲਾਲਚ ਹੁੰਦਾ ਤਾਂ ਉਹਨਾਂ ਨੇ ਭਗਤ ਕਬੀਰ ਜੀ ਨੂੰ ਕਹਿਣਾ ਸੀ ਕਿ ਤੁਸੀਂ ਮੋਹਰਾਂ ਘਰੇ ਕਿਉਂ ਨਹੀਂ ਲਿਆਂਦੀਆਂ।
ਇਸ ਕਰਕੇ ਇਹਨਾਂ ਦੀ ਵੀ ਮੱਤ ਬੜੀ ਉੱਚੀ ਸੀ, ਇਹ ਵੀ ਬੜੇ ਭਗਤੀ ਭਾਵਨਾ ਵਾਲੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।